ਹਾਂਜੀ, ਸਤਿ ਸ਼੍ਰੀ ਅਕਾਲ ਜੀ, Nimma Bullet Khanna. ਅੱਜ ਤੁਹਾਨੂੰ ਇੱਕ ਵਧੀਆ ਟੌਪਿਕ ਤੇ ਵੀਡੀਓ ਦਿਖਾਉਣ ਜਾ ਰਹੇ ਹਾਂ। ਬਹੁਤ ਭਰਾਵਾਂ ਦੀ ਡਿਮਾਂਡ ਆਉਂਦੀ ਹੈ ਤੇ ਫੋਨ ਆਉਂਦੇ ਨੇ, ਪੁੱਛਦੇ ਹੁੰਦੇ ਨੇ ਕਿ ਹਾਂਜੀ ਕਿੱਕ ਥੱਲੇ ਡਿੱਗ ਜਾਂਦੀ ਆ ਜਾਂ ਕਿੱਕ ਉੱਪਰ ਨਹੀਂ ਆਉਂਦੀ, ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ। ਉਹਨਾਂ ਦਾ ਸਵਾਲਾਂ ਦਾ ਅੱਜ ਤੁਹਾਨੂੰ ਜਵਾਬ ਦੇਣ ਲੱਗਿਆ ਕਿ ਹਾਂਜੀ ਆਹ ਦੇਖੋ, ਹੁਣ ਤੁਸੀਂ ਇੱਦਾਂ ਆਪਾਂ ਕਿੱਕ ਮਾਰਦੇ ਹਾਂ, ਕਿੱਕ ਦੇ ਵਿੱਚ ਕੀ ਦਿੱਕਤ ਕੀ ਆਉਂਦੀ ਹੁੰਦੀ ਹੈ ਕਿ ਹਾਂਜੀ ਜਦੋਂ ਆਪਾਂ ਐਂ ਕਿੱਕ ਮਾਰਦੇ ਹਾਂ ਕਿ ਕਿੱਕ ਇੱਕ ਵਾਰ ਤਾਂ ਥੱਲੇ ਡਿੱਗ ਜਾਂਦੀ ਆ, ਜਿਵੇਂ ਕਿੱਕ ਥੱਲੇ ਡਿੱਗੀ ਉੱਪਰ ਨਹੀਂ ਆਉਂਦੀ, ਉਹ ਪ੍ਰੋਬਲਮ ਹੁੰਦੀ ਆ ਸਪਰਿੰਗ ਟੁੱਟਣ ਦੀ। ਇੱਕ ਪ੍ਰੋਬਲਮ ਆ ਗਈ ਸਪਰਿੰਗ ਟੁੱਟਣ ਦੀ, ਤੇ ਦੂਜੀ ਪ੍ਰੋਬਲਮ ਆ ਜਾਂਦੀ ਹੈ ਕਿ ਹਾਂਜੀ ਕਿੱਕ ਮਾਰਦੇ ਹਾਂ, ਕਿੱਕ ਇੱਦਾਂ ਹੀ ਥੱਲੇ ਨੂੰ ਲੰਘੀ ਜਾਂਦੀ ਆ ਕਿ ਖਾਲੀ ਏ, ਮਤਲਬ ਕਿੱਕ ਵੱਜਦੀ ਨਹੀਂ ਹੈਗੀ। ਆ ਤੁਸੀਂ ਦੇਖ ਸਕਦੇ ਹੋ ਐਂ ਕਿੱਕ ਭਿੱਜੀ ਭੱਜੀ ਫਿਰੀ ਜਾਂਦੀ ਆ ਥੱਲੇ ਤੱਕ ਕਿ ਇੰਜਣ ਘੁੰਮਦਾ ਨਹੀਂ, ਕਿੱਕ ਵੱਜ ਰਹੀ ਆ। ਉਹ ਕਾਰਨ ਉਹ ਵੀ ਤੁਹਾਨੂੰ ਅੱਜ ਆ ਕਲੀਅਰ ਕਰਨ ਲਈ ਅੱਜ ਤੁਹਾਨੂੰ ਆਹ ਦਿਖਾ ਰਹੇ ਆ। ਆਹ ਚੈੱਕ ਕਰਿਓ, ਆਹ ਜਿਹੜਾ ਹੁੰਦਾ ਇਹਨੂੰ ਕਿੱਕ ਡੌਗ ਕਹਿੰਦੇ ਨੇ। ਇਹ ਸਾਰੇ ਹੀ ਇੱਦਾਂ ਕੰਪਲੀਟ ਹੁੰਦਾ। ਇਹ ਆ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਆਹ ਸਾਰੇ ਹੀ ਭੁਰ ਗਏ ਆ, ਜਿਹਦੀ ਵਜ੍ਹਾ ਨਾਲ ਕਿ ਹਾਂਜੀ ਆਪਣੀ ਜਦੋਂ ਕਿੱਕ ਮਾਰਦੇ ਆ ਕਿੱਕ ਸਲਿੱਪ ਲੰਘ ਜਾਂਦੀ ਆ, ਇੰਜਣ ਘੁੰਮਦਾ ਨਹੀਂ, ਤੇ ਜਦੋਂ ਇੰਜਣ ਨੇ ਘੁੰਮਣਾ ਨਹੀਂ ਤੇ ਇੰਜਣ ਨੇ ਸਟਾਰਟ ਨਹੀਂ ਹੋਣਾ। ਪੁੱਠੇ ਗੇਅਰ ਵਾਲਿਆਂ ਦੇ ਇਹ ਸਿਰਫ ਇੱਧਰਲਾ ਉੱਪਰਲਾ ਕਵਰ ਖੋਲ੍ਹ ਕੇ ਗੇਅਰ ਵਾਲਾ ਪੈ ਜਾਂਦੀ ਆ, ਤੇ ਜਿਹੜਾ ਆਪਣਾ ਦੂਆ ਹੁੰਦਾ ਜੂਸੀ ਮਾਡਲ, ਉਹਨਾਂ ਦਾ ਹੀ ਕਿੱਕ ਡੌਗ ਪਾਉਣ ਲਈ ਪੂਰਾ ਇੰਜਣ ਖੋਲ੍ਹਣਾ ਪੈਂਦਾ, ਠੀਕ ਹੈ ਨਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਦੋਸਤਾਂ ਦੇ ਨਾਲ ਕਿ ਜਿਹੜੇ ਨਜਾਇਜ਼ ਝਟਕਾ ਮਾਰ ਕੇ ਕਿੱਕ ਮਾਰਦੇ ਨੇ ਉਹਨਾਂ ਨੂੰ ਫਿਰ ਇਹਦੀ ਪ੍ਰੋਬਲਮ ਆਉਂਦੀ ਆ ਕਿ ਹਾਂਜੀ ਇਹ ਟੁੱਟਦਾ ਫਿਰ। ਤੇ ਜੂਸੀ ਮਾਡਲਾਂ ਦੇ ਵਿੱਚ ਇਹ ਟੁੱਟਣ ਦੀ ਪ੍ਰੋਬਲਮ ਕਾਹਤੇ ਆਉਂਦੀ ਆ ਕਿ ਜੂਸੀ ਮਾਡਲਾਂ ਦੇ ਵਿੱਚ ਜਿਹੜੀ ਡੀਕੰਪਰੈਸ਼ਰ ਪਿੰਨ ਹੁੰਦੀ ਆ, ਜਦੋਂ ਸਹੀ ਵਰਕ ਨਹੀਂ ਕਰੂਗੀ ਤਾਂ ਇਹਨੇ ਟੁੱਟਣਾ ਹੀ ਟੁੱਟਣਾ। ਇਹ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰੇਕ ਭਰਾ ਨੂੰ ਪਤਾ ਲੱਗੇ, ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਕਿਹੜੇ ਟੌਪਿਕ ਤੇ ਵੀਡੀਓ ਪਾਈਏ। ਸਿਰਫ ਇਹ ਛੋਟੀ ਜਿਹੀਆਂ ਗੱਲਾਂ ਨੇ ਜਿਹਦੀ ਸਿਰਫ ਕਿੱਕ ਦੀ ਪ੍ਰੋਬਲਮ ਆਉਂਦੀ ਆ ਕਿ ਹਾਂਜੀ ਇੱਕ ਤਾਂ ਸਪਰਿੰਗ ਟੁੱਟ ਗਿਆ ਤਾਂ ਕਿੱਕ ਨੇ ਬੈਕ ਨਹੀਂ ਉੱਤੇ ਆਉਣਾ, ਜੇਕਰ ਆ ਡੌਗ ਟੁੱਟ ਗਿਆ ਤਾਂ ਥੱਲੇ ਵੀ ਜਾਊ ਉੱਪਰ ਵੀ ਆਊ, ਪਰ ਇੰਜਣ ਨਹੀਂ ਘੁੰਮਣਾ। ਧੰਨਵਾਦ ਜੀ, ਇੱਦਾਂ ਹੀ ਵੀਡੀਓ ਹੋਰ ਆਉਂਦੀਆਂ ਰਹਿਣਗੀਆਂ, ਸਪੋਰਟ ਕਰਦੇ ਰਹੋ। ਧੰਨਵਾਦ ਆ ਸਾਰੇ ਭਰਾਵਾਂ ਦਾ।